ਸਤਿ ਸ੍ਰੀ ਅਕਾਲ ਜੀ। ਸਿੰਘ ਸੋਫਾ ਹਾਰਡਵੇਅਰ ਬਰਨਾਲਾ ਤੁਹਾਡੇ ਲਈ ਲਗਜ਼ਰੀ ਬੈੱਡ ਲੈ ਕੇ ਆਏਗਾ। ਬੈੱਡ ਦੇਖੋਗੇ, ਜੇ ਡਿਜ਼ਾਈਨ ਦੀ ਗੱਲ ਕਰੋਗੇ ਤਾਂ ਕਿਆ ਹੀ ਬਾਤ ਆ। ਪੂਰਾ 19 ਪਲਾਈ ਦੇ ਵਿੱਚ ਬੈੱਡ ਬਣਿਆ ਹੋਇਆ ਹੈਗਾ, ਲਾਈਟਾਂ ਲੱਗੀਆਂ ਹੋਈਆਂ ਨੇ, ਗੱਦੇ ਆਪਣੇ ਟੌਪ ਦੇ ਭਰੇ ਹੋਏ ਨੇ, ਪੂਰਾ ਵਧੀਆ। ਪਫੀਆਂ ਦੇਖੋਗੇ, ਕਿਆ ਹੀ ਬਾਤ ਆ। ਸਿੰਘ ਸੋਫਾ ਹਾਰਡਵੇਅਰ ਬਰਨਾਲਾ ਪਹਿਲਾਂ ਸੋਫੇ ਵੀ ਲਗਜ਼ਰੀ ਲੈ ਕੇ ਆਇਆ ਸੀ ਤੇ ਹੁਣ ਬੈੱਡ ਵੀ ਲਗਜ਼ਰੀ ਲੈ ਕੇ ਆਏਗਾ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਮਾਰਕੀਟ ਦੇ ਵਿੱਚ ਆ ਪ੍ਰਾਈਸ ਘੱਟੋ ਘੱਟ ਨਹੀਂ ਵਾਲਾ 32 ਤੇ 31,000 ਹੋਊਗਾ। ਸਾਡੇ ਕੋਲ ਸਿਰਫ ਤੁਹਾਨੂੰ ਮਿਲਣਾ ਜੀ ਆਹ ਓਨਲੀ 18,000 ਦਾ। ਇੰਨਾ ਘੱਟ ਪ੍ਰਾਈਸ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਪੂਰੇ ਪੰਜਾਬ ਵਿੱਚ ਟਰਾਈ ਕਰੋਗੇ। ਹੋ ਜਾਏਗੀ। ਪੂਰਾ 19 ਪ੍ਰਾਈਸ ਦੇ ਵਿੱਚ ਬਣਿਆ ਹੋਏਗਾ। ਬੈੱਡ ਰੱਖੋਗੇ ਤਾਂ ਕਿਆ ਹੀ ਬਾਤ ਆ। ਅੰਦਰ ਵੀ ਪਲਾਈਵੁੱਡ 19 ਲੱਗਿਆ ਹੋਏਗਾ। ਇੱਧਰ ਦੀ ਕੁਆਲਿਟੀ ਪੂਰੇ ਪੰਜਾਬ ਵਿੱਚ ਕੋਈ ਨਹੀਂ ਦੇ ਰਿਹਾ, ਆ ਸਿਰਫ ਦੇ ਰਿਹਾ ਹੈਗਾ ਸਿੰਘ ਸੋਫਾ ਹਾਰਡਵੇਅਰ ਬਰਨਾਲਾ। ਤੁਸੀਂ ਵੀ ਆਪਣੇ ਘਰ ਵਾਸਤੇ ਬੈੱਡ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਸੰਪਰਕ ਕਰ ਸਕਦੇ ਹੋਗੇ। ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਇੰਨਾ ਲਗਜ਼ਰੀ ਬੈੱਡ ਕਿਤੇ ਨਹੀਂ ਮਿਲਣਾ ਤੁਹਾਨੂੰ, ਸਿਰਫ ਮਿਲਣਾ ਤੁਹਾਨੂੰ ਆਹ ਓਨਲੀ 18,000 ਦਾ, ਓਨਲੀ 18,000 ਦਾ। 33 33, 35 35 ਹਜ਼ਾਰ ਬੈੱਡ ਓਨਲੀ ਮਿਲਣਾ ਤੁਹਾਨੂੰ 18,000 ਦਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਐਦਾਂ ਬੈੱਡ ਤੁਸੀਂ ਸਿੰਘ ਸੋਫਾ ਹਾਰਡਵੇਅਰ ਬਰਨਾਲਾ ਤੋਂ ਖਰੀਦੋ। ਸਤਿ ਸ੍ਰੀ ਅਕਾਲ।